ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਥਰ ਸੀ, ਉਹਨਾਂ ਪੱਤਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ। ਕਦੇ ਵੀ ਇਹਨਾਂ ਤਖਤਾਂ ਤੋਂ ਮੁੱਖ ਨਹੀਂ ਮੋੜਦਾ, ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ। ਸਾਧ ਸੰਗਤ ਜੀ, ਸਿੱਖ ਪੰਥ ਦੇ ਜਿਹੜੇ ਤਖਤ ਹੈ, ਇਹ ਗੁਰਦੁਆਰੇ ਨਹੀਂ ਹੈ, ਇਹ ਇਮਾਰਤਾਂ ਨਹੀਂ ਹੈ, ਇਹ ਸਿੱਖ ਪੰਥ ਦਾ ਸੱਚਾ ਤੇ ਸੁੱਚਾ ਸੰਕਲਪ ਹੈ ਜੋ ਸਾਡੇ ਤਖਤ ਸਾਹਿਬ ਹੈ। ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਕੇਵਲ ਸਿੱਖ ਪੰਥ ਅਧਿਆਤਮ ਦੀ, ਰੂਹਾਨੀਅਤ ਦੀ ਸਿੱਖਿਆ ਨਹੀਂ ਲੈਂਦਾ, ਸੇਧ ਨਹੀਂ ਲੈਂਦਾ, ਬਲਕਿ ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਰਾਜਨੀਤਿਕ ਸੇਧ ਵੀ ਲੈਂਦਾ ਹੈ, ਸਮਾਜਿਕ ਸੇਧ ਵੀ ਲੈਂਦਾ ਹੈ ਔਰ ਆਰਥਿਕ ਸੇਧ ਵੀ ਲੈਂਦਾ ਹੈ। ਜਦੋਂ ਜਦੋਂ ਪੰਥ ਦੇ ਉੱਤੇ ਬਿਕਟ ਸਮਾਂ ਆਇਆ, 18ਵੀਂ ਸਦੀ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਤਖਤ ਸਾਹਿਬ ਨੇ ਹਮੇਸ਼ਾ ਪੰਥ ਦੀ ਅਗਵਾਈ ਕੀਤੀ ਹੈ ਔਰ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਬਣਦਾ ਯੋਗਦਾਨ ਪਾਇਆ ਹੈ। ਇਹ ਐਸਾ ਸੰਕਲਪ ਦਿੱਤਾ ਹੈ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਕੀ ਤਖਤ। ਇਹ ਐਸੇ ਮਹਾਨ ਤਖਤ ਸਾਜੇ ਹੈ ਜਿਨ੍ਹਾਂ ਤੋਂ ਵਕਤ ਦੀਆਂ ਹਕੂਮਤਾਂ ਵੀ ਭੈ ਖਾਂਦੀਆਂ ਰਹੀਆਂ, ਚਾਹੇ ਉਹ ਮੁਗਲਾਂ ਦੀ ਹਕੂਮਤ ਸੀ, ਚਾਹੇ ਉਹ ਅੰਗਰੇਜ਼ਾਂ ਦੀ ਹਕੂਮਤ ਸੀ ਤੇ ਚਾਹੇ ਉਹ ਵਕਤੀ ਹਕੂਮਤਾਂ ਨੇ। ਇਹਨਾਂ ਨੂੰ ਜੇ ਭੈ ਲੱਗਦਾ ਹੈ ਤਾਂ ਸਿੱਖ ਪੰਥ ਦੇ ਇਹਨਾਂ ਤਖਤਾਂ ਤੋਂ ਲੱਗਦਾ ਹੈ। ਔਰ ਸਿੱਖ ਪੰਥ ਕਦੇ ਵੀ ਇਹਨਾਂ ਤਖਤਾਂ ਤੋਂ ਮੁੱਖ ਨਹੀਂ ਮੋੜਦਾ, ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ, ਬਲਕਿ ਸਰਵਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ। ਔਰ ਜੇ ਕਿਤੇ ਸਾਡੇ ਵਰਗੇ ਤਖਤ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਹੈ ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀਆਂ ਦਾ ਹੁੰਦਾ ਹੈ। ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। 30 ਅਕਤੂਬਰ 2018 ਨੂੰ ਮੈਂ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ। ਸੰਤ ਮਹਾਂਪੁਰਖ ਬੈਠੇ ਨੇ ਬਹੁਤ ਸਾਰੇ, ਜਿਨ੍ਹਾਂ ਨੇ ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਦਸਤਾਰਾਂ ਦੇ ਨਾਲ ਸਨਮਾਨ ਦਿੱਤਾ। 1 ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ, ਤੇ 2-3 ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ। ਤੇ ਜਦੋਂ ਉਹ ਡਾਕ ਖੋਲ੍ਹਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਥਰ ਸੀ, ਉਹਨਾਂ ਪੱਥਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਔਰ ਸਾਧ ਸੰਗਤ ਜੀ, ਇਹ ਹਕੀਕਤ ਮੈਂ ਦੱਸਣਾ ਚਾਹੁੰਦਾ, ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ। ਮਨ ਬੜਾ ਪਰੇਸ਼ਾਨ ਹੋਇਆ। ਉਸੇ ਵੇਲੇ ਹੀ ਉਹ ਚੂੜੀਆਂ ਆਪਣੀ ਝੋਲੀ 'ਚ ਪਾਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਗੋਲਕ ਦੇ ਉੱਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆ ਭੇਜਿਆ, ਇਸ ਆਇਆ, ਕੀ ਕਰੀਏ ਇਹਦਾ? ਅੱਜ ਜੇ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਸਨਮਾਨ ਹੋ ਰਿਹਾ ਤੇ ਇਹ ਇਹਨਾਂ ਦਾ ਸਨਮਾਨ ਨਹੀਂ ਹੈ, ਇਹ ਤਖਤ ਦਾ ਸਨਮਾਨ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ। ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਥਰ ਸੀ, ਉਹਨਾਂ ਪੱਥਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ। ਕਦੇ ਵੀ ਇਹਨਾਂ ਤਖਤਾਂ ਤੋਂ ਮੁੱਖ ਨਹੀਂ ਮੋੜਦਾ, ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ। ਸਾਧ ਸੰਗਤ ਜੀ, ਸਿੱਖ ਪੰਥ ਦੇ ਜਿਹੜੇ ਤਖਤ ਹੈ ਇਹ ਗੁਰਦੁਆਰੇ ਨਹੀਂ ਹੈ, ਇਹ ਇਮਾਰਤਾਂ ਨਹੀਂ ਹੈ, ਇਹ ਸਿੱਖ ਪੰਥ ਦਾ ਸੱਚਾ ਤੇ ਸੁੱਚਾ ਸੰਕਲਪ ਹੈ ਜੋ ਸਾਡੇ ਤਖਤ ਸਾਹਿਬ ਹੈ। ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਕੇਵਲ ਸਿੱਖ ਪੰਥ ਅਧਿਆਤਮ ਦੀ, ਰੂਹਾਨੀਅਤ ਦੀ ਸਿੱਖਿਆ ਨਹੀਂ ਲੈਂਦਾ, ਸੇਧ ਨਹੀਂ ਲੈਂਦਾ, ਬਲਕਿ ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਰਾਜਨੀਤਿਕ ਸੇਧ ਵੀ ਲੈਂਦਾ, ਸਮਾਜਿਕ ਸੇਧ ਵੀ ਲੈਂਦਾ ਔਰ ਆਰਥਿਕ ਸੇਧ ਵੀ ਲੈਂਦਾ ਹੈ। ਜਦੋਂ ਜਦੋਂ ਪੰਥ ਦੇ ਉੱਤੇ ਬਿਕਟ ਸਮਾਂ ਆਇਆ, 18ਵੀਂ ਸਦੀ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਤਖਤ ਸਾਹਿਬ ਨੇ ਹਮੇਸ਼ਾ ਪੰਥ ਦੀ ਅਗਵਾਈ ਕੀਤੀ ਹੈ ਔਰ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਬਣਦਾ ਯੋਗਦਾਨ ਪਾਇਆ ਹੈ। ਇਹ ਐਸਾ ਸੰਕਲਪ ਦਿੱਤਾ ਹੈ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਕੀ ਤਖਤ। ਇਹ ਐਸੇ ਮਹਾਨ ਤਖਤ ਸਾਜੇ ਹੈ ਜਿਨ੍ਹਾਂ ਤੋਂ ਵਕਤ ਦੀਆਂ ਹਕੂਮਤਾਂ ਵੀ ਭੈ ਖਾਂਦੀਆਂ ਰਹੀਆਂ, ਚਾਹੇ ਉਹ ਮੁਗਲਾਂ ਦੀ ਹਕੂਮਤ ਸੀ, ਚਾਹੇ ਉਹ ਅੰਗਰੇਜ਼ਾਂ ਦੀ ਹਕੂਮਤ ਸੀ ਤੇ ਚਾਹੇ ਉਹ ਵਕਤੀ ਹਕੂਮਤਾਂ ਨੇ। ਇਹਨਾਂ ਨੂੰ ਜੇ ਭੈ ਲੱਗਦਾ ਹੈ ਤਾਂ ਸਿੱਖ ਪੰਥ ਦੇ ਇਹਨਾਂ ਤਖਤਾਂ ਤੋਂ ਲੱਗਦਾ ਹੈ। ਔਰ ਸਿੱਖ ਪੰਥ ਕਦੇ ਵੀ ਇਹਨਾਂ ਤਖਤਾਂ ਤੋਂ ਮੁੱਖ ਨਹੀਂ ਮੋੜਦਾ, ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ, ਬਲਕਿ ਸਰਵਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ। ਔਰ ਜੇ ਕਿਤੇ ਸਾਡੇ ਵਰਗੇ ਤਖਤ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਹੈ ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀਆਂ ਦਾ ਹੁੰਦਾ ਹੈ। ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। 30 ਅਕਤੂਬਰ 2018 ਨੂੰ ਮੈਂ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ। ਸੰਤ ਮਹਾਂਪੁਰਖ ਬੈਠੇ ਨੇ ਬਹੁਤ ਸਾਰੇ, ਜਿਨ੍ਹਾਂ ਨੇ ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਦਸਤਾਰਾਂ ਦੇ ਨਾਲ ਸਨਮਾਨ ਦਿੱਤਾ। 1 ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ, ਤੇ 2-3 ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ। ਤੇ ਜਦੋਂ ਉਹ ਡਾਕ ਖੋਲ੍ਹਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਥਰ ਸੀ, ਉਹਨਾਂ ਪੱਥਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਔਰ ਸਾਧ ਸੰਗਤ ਜੀ, ਇਹ ਹਕੀਕਤ ਮੈਂ ਦੱਸਣਾ ਚਾਹੁੰਦਾ, ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ।
ਮਨ ਬੜਾ ਪਰੇਸ਼ਾਨ ਹੋਇਆ। ਉਸੇ ਵੇਲੇ ਹੀ ਉਹ ਚੂੜੀਆਂ ਆਪਣੀ ਝੋਲੀ 'ਚ ਪਾਈਆਂ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਾ ਕੇ ਗੋਲਕ ਦੇ ਉੱਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆ ਭੇਜਿਆ, ਇਸ ਆਇਆ, ਕੀ ਕਰੀਏ ਇਹਦਾ? ਅੱਜ ਜੇ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਸਨਮਾਨ ਹੋ ਰਿਹਾ ਤੇ ਇਹ ਇਹਨਾਂ ਦਾ ਸਨਮਾਨ ਨਹੀਂ ਹੈ, ਇਹ ਤਖਤ ਦਾ ਸਨਮਾਨ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ।